ਹਾਂਜੀ ਬਾਈ, ਤੁਸੀਂ ਨੇ ਨਾ ਜੇ ਸੂਪ ਪੀਣਾ ਹੋਵੇ ਤਾਂ ਲਹਿਰੇ ਬੱਸ ਸਟੈਂਡ ਦੇ ਜਮੀ ਨੇੜੇ ਆ ਬਾਈ, ਉੱਥੇ ਤੁਸੀਂ ਸੂਪ ਪੀ ਸਕਦੇ ਹੋ। ਸੂਪ ਬਾਈ ਬਹੁਤ ਵਧੀਆ ਬਣਾਉਂਦੇ ਨੇ। ਅਸੀਂ ਅੱਜ ਪੀਤਾ ਹੈ ਤੇ ਸੂਪ ਪੀ ਕੇ ਨਜ਼ਾਰਾ ਆ ਗਿਆ ਬਾਈ। ਨਹੀਂ ਹਾਰ ਥਾਵੇਂ ਊਂ ਤਾਂ ਨਹੀਂ ਪਾਣੀ ਧਾਣੀ ਜਿਹਾ ਹੁੰਦਾ ਹੈ, ਇਹਨੇ ਪੂਰੀ ਵਧੀਆ ਜਿਹੜੀ ਤਰੀ ਹੈ ਪੂਰੀ ਗਾੜੀ ਬਣਾਈ ਹੈ। ਬਾਕੀ ਯਾਰ ਮੈਂ ਬਾਹਲੀ ਤਾਰੀਫ ਨਾ ਕਰਦੇ ਹੋਏ ਤੁਸੀਂ ਆਪ ਆ ਕੇ ਇਹਨਾਂ ਲਈ ਖਾ ਕੇ ਜਾਇਓ ਤੇ ਪੀ ਕੇ ਜਾਇਓ। ਉਹਨਾਂ ਨੇ ਸੂਪ ਬਹੁਤ ਵਧੀਆ ਚੀਜ਼ ਹੈ ਤੇ ਲਹਿਰੇ ਬੱਸ ਸਟੈਂਡ ਦੇ ਨੇੜੇ ਜ਼ਰੂਰ ਆ ਕੇ ਜਾਇਓ। ਤੇ ਹੈਂ? ਹਾਂਜੀ, ਆਹ ਸਮਾਨ ਜਿਹੜਾ ਪਾਉਂਦਾ ਬਾਈ ਦੀ ਇਹ ਵੀਡੀਓ ਦਿਖਾ ਦੇ ਬਾਈ, ਇੱਧਰ ਦਿਖਾ ਦੇ ਕੈਮਰੇਮੈਨ ਨੂੰ ਬੇਨਤੀ ਹੈ, ਇੱਧਰ ਦਿਖਾਓ, ਪਨੀਰ ਪਨੂਰ ਸਾਰਾ ਕੁਝ ਪਾਉਂਦਾ ਹੈ ਤੇ ਬਹੁਤ ਵਧੀਆ ਯਾਰ ਚੀਜ਼ ਬਣਾਉਂਦਾ ਹੈ। ਆਹ ਦੇਖੋ ਜੀ, ਬਹੁਤ ਵਧੀਆ ਚੀਜ਼ ਬਣਾਉਂਦਾ ਆਹ ਬਾਈ ਆ। ਦੇਖੋ, ਆਹ ਤੁਹਾਡੇ ਸਾਹਮਣੇ ਖੜਾ ਹੈ, ਇਹਨੂੰ ਤੁਸੀਂ ਦੇਖ ਸਕਦੇ ਹੋ, ਠੀਕ ਹੈ ਨਾ? ਧੰਨਵਾਦ ਬਾਈ ਸਾਰਿਆਂ ਦਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।